ਤੁਸੀਂ ਦੇਖ ਰਹੇ ਹੋ G D B News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਅੱਜ ਅਸੀਂ ਪਹੁੰਚੇ ਹਾਂ ਜੀਰਾ ਰੋਡ ਮੋਗਾ ਤੇ ਫੇਰ, ਔਰ ਤੁਹਾਨੂੰ ਮੇਰੇ ਪਿੱਛੇ ਟਰੱਕ ਖੜੇ ਦਿਖਦੇ ਹੋਣਗੇ ਬਹੁਤ ਵੱਡੀ ਗਿਣਤੀ ਦੇ ਵਿੱਚ। ਪਹਿਲੀ ਨਜ਼ਰੇ ਭੁਲੇਖਾ ਪੈਂਦਾ ਹੈ ਕਿ ਸ਼ਾਇਦ ਇਹ ਟਰੱਕ ਯੂਨੀਅਨ ਹੈ। ਜਦੋਂ ਮੈਂ ਪਹਿਲੀ ਵਾਰੀ ਇਹਨੂੰ ਦੇਖਿਆ ਸੀ ਤਾਂ ਮੈਨੂੰ ਵੀ ਇਦਾਂ ਲੱਗਿਆ ਸੀ ਕਿ ਸ਼ਾਇਦ ਟਰੱਕ ਯੂਨੀਅਨ ਸ਼ਿਫਟ ਹੋ ਕੇ ਜੀਰਾ ਰੋਡ ਮੋਗਾ ਤੇ ਆ ਗਈ ਹੈ, ਪਰ ਅਸਲ ਦੇ ਵਿੱਚ ਕਹਾਣੀ ਕੀ ਹੈ ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ। ਇਹ ਜਗ੍ਹਾ ਜਿਹੜੀ ਆਰੀਆ ਮਾਡਲ ਸੀਨੀਅਰ ਸੈਕੰਡਰੀ ਸਕੂਲ ਮੋਗਾ ਦੀ ਹੈ, ਜਿਹੜਾ ਕਿ ਉਹਨਾਂ ਨੇ ਆਪਣੇ ਪਲੇਗਰਾਉਂਡ ਵਾਸਤੇ ਖਰੀਦੀ ਸੀ। ਸਾਢੇ ਚਾਰ ਏਕੜ ਜਗ੍ਹਾ ਦੇ ਕਰੀਬ ਹੈਗੀ ਹੈ ਇਹ, ਔਰ ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਰੀਆ ਮਾਡਲ ਹਾਈ ਸਕੂਲ ਸੀ ਉਸ ਵੇਲੇ, ਇਹ ਸੀਨੀਅਰ ਸੈਕੰਡਰੀ ਸਕੂਲ ਨਹੀਂ ਸੀ, ਆਰੀਆ ਮਾਡਲ ਹਾਈ ਸਕੂਲ ਵੱਲੋਂ ਖਰੀਦੀ ਗਈ ਸੀ। ਔਰ ਮੇਰੇ ਹੱਥ ਦੇ ਵਿੱਚ ਇਸ ਜਗ੍ਹਾ ਦੀਆਂ ਇਹ ਰਜਿਸਟਰੀਆਂ, ਜੋ ਕਿ ਇਹ ਸਤਾਈ ਛੇ ਦੋ ਹਜ਼ਾਰ ਸਤਾਰਾਂ ਨੂੰ ਇਹ ਰਜਿਸਟਰੀ ਹੋਈ ਹੈ, ਔਰ ਇੱਕ ਕਰੋੜ ਪਝੱਤਰ ਲੱਖ ਤੋਂ ਉੱਪਰ ਰਕਮ ਨਾਲ ਆਰੀਆ ਮਾਡਲ ਸੀਨੀਅਰ ਸੈਕੰਡਰੀ ਸਕੂਲ, ਜਿਸ ਨੂੰ ਆਰੀਆ ਪ੍ਰਤੀਨਿਧੀ ਸਭਾ ਵੱਲੋਂ ਚਲਾਇਆ ਜਾ ਰਿਹਾ ਹੈ, ਔਰ ਉਹਦਾ ਉਹਨਾਂ ਦੀ ਇੱਕ ਕਮੇਟੀ ਬਣੀ ਹੋਈ ਹੈ ਇੱਥੇ। ਔਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਇਹਦਾ ਜ਼ਿਕਰ ਕਰਨਾ ਚਾਹੂੰਗਾ ਇੱਥੇ ਖਾਸ ਤੌਰ ਤੇ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਇਹ ਜਗ੍ਹਾ ਖਰੀਦੀ ਗਈ ਤਾਂ ਉਦੋਂ ਮਜਬੂਰੀ ਦੇ ਵਿੱਚ ਇਹ ਸਕੂਲ ਨੂੰ ਜਗ੍ਹਾ ਖਰੀਦਣੀ ਪਈ ਸੀ। ਕਿਉਂ? ਕਿਉਂਕਿ ਇੱਕ ਸਕੂਲ ਦਾ ਬੱਚਾ ਜਿਹੜਾ ਕਿ ਸਕੂਲ ਵੱਲੋਂ ਤੰਗ ਪਰੇਸ਼ਾਨ ਕਰਕੇ ਉਹ ਉਹਦੇ ਫਾਦਰ ਨੂੰ ਸੁਸਾਈਡ ਕਰਨ ਲਈ ਮਜਬੂਰ ਕੀਤਾ ਗਿਆ ਸੀ, ਔਰ ਉਹਦੇ ਪਿਤਾ ਨੇ ਜਿਹੜਾ ਬੱਚੇ ਦੇ ਪਿਤਾ ਨੇ ਜ਼ਹਿਰੀਲੀ ਦਵਾਈ ਪੀ ਲਈ ਸੀ, ਔਰ ਪੇਰੈਂਟਸ ਐਸੋਸੀਏਸ਼ਨ ਵੱਲੋਂ ਉਹਦਾ ਸੰਘਰਸ਼ ਲੜਿਆ ਜਾ ਰਿਹਾ ਸੀ ਤੇ ਉਹਦੀ ਆਰਟੀਆਈ ਦੇ ਵਿੱਚ ਇਹ ਖੁਲਾਸਾ ਹੋਇਆ ਸੀ ਕਿ ਸਕੂਲ ਦੇ ਕੋਲ ਕੋਈ ਵੀ ਪਲੇਗਰਾਉਂਡ ਨਹੀਂ ਹੈ। ਤੇ ਜਦੋਂ ਪੇਰੈਂਟਸ ਐਸੋਸੀਏਸ਼ਨ ਵੱਲੋਂ ਇਸ ਸਬੰਧ ਦੇ ਵਿੱਚ ਉੱਪਰ ਸ਼ਿਕਾਇਤ ਕੀਤੀ ਗਈ ਵੀ ਇਸ ਸਕੂਲ ਦੀ ਰਜਿਸਟ੍ਰੇਸ਼ਨ ਰੱਦ ਕੀਤੀ ਜਾਵੇ, ਤਾਂ ਫਿਰ ਇਹਨਾਂ ਨੇ ਕਾਹਲੀ ਦੇ ਵਿੱਚ ਜਿਹੜੀ ਇਹ ਸਾਢੇ ਚਾਰ ਏਕੜ ਜਗ੍ਹਾ ਲੈ ਕੇ ਇੱਥੇ ਪਲੇਗਰਾਉਂਡ ਸ਼ੋਅ ਕੀਤਾ ਸੀ। ਪਰ ਹੋਇਆ ਕੀ ਕਿ ਸਕੂਲ ਨੇ ਪਤਾ ਲੱਗਿਆ ਕਿ ਕੁਝ ਦਿਨ ਪਹਿਲਾਂ ਇਹ ਜਗ੍ਹਾ ਜਿਹੜੀ ਟਰੱਕ ਯੂਨੀਅਨ ਦੇ ਬੰਦਿਆਂ ਨੂੰ ਕੁਝ ਬੰਦਿਆਂ ਨੇ ਰਲ ਕੇ ਜਗ੍ਹਾ ਕਿਰਾਏ ਤੇ ਲੈ ਲਈ ਹੈ, ਔਰ ਸਕੂਲ ਵੱਲੋਂ ਸਿੱਖਿਆ ਦੇ ਖੇਤਰ ਦੇ ਵਿੱਚ ਇੱਕ ਬਹੁਤ ਵੱਡਾ ਘੁਟਾਲਾ ਮੰਨਿਆ ਜਾਏਗਾ ਮੋਗੇ ਦੇ ਇਤਿਹਾਸ ਦੇ ਵਿੱਚ ਕਿ ਇੱਕ ਸਕੂਲ ਨੇ ਜਿਹੜੇ ਲੋਕਾਂ ਦੇ ਪੈਸੇ ਦੇ ਨਾਲ ਜਿਹੜੀ ਇਹ ਜਗ੍ਹਾ ਖਰੀਦੀ ਔਰ ਉਸ ਤੋਂ ਬਾਅਦ ਇਹਨੂੰ ਜਿਹੜਾ ਕਿਰਾਏ ਤੇ ਦੇ ਦਿੱਤਾ ਗਿਆ, ਔਰ ਇਹਦਾ ਪਚਵੰਜਾ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਕਿਰਾਇਆ ਹੈ ਜਿਹੜਾ ਕਿ ਸਕੂਲ ਵੱਲੋਂ ਵਸੂਲ ਕੀਤਾ ਜਾ ਰਿਹਾ। ਔਰ ਇਹ ਵੀ ਪਤਾ ਲੱਗਿਆ ਕਿ ਇਸ ਜਗ੍ਹਾ ਦੇ ਵਿੱਚ ਮੀਟਰ ਹੈ ਜਿਹੜਾ ਉਹ ਸਕੂਲ ਦੇ ਨਾਂ ਤੇ ਲੱਗਿਆ ਹੋਇਆ ਹੈ, ਔਰ ਮੋਟਰ ਹੈ ਜਿਹੜੀ ਉਹਦਾ ਬੋਰ ਵੀ ਕੀਤਾ ਹੋਇਆ ਹੈ। ਕਹਿਣ ਤੋਂ ਭਾਵ ਇਹ ਹੈ ਕਿ ਇਹ ਜਗ੍ਹਾ ਜਿਹੜੀ ਜੋ ਕਿ ਸਕੂਲ ਦੀ ਪ੍ਰਾਪਰਟੀ ਹੈ ਔਰ ਅੱਜ ਜਿਹੜੀ ਇਹ ਕਿਰਾਏ ਤੇ ਦੇ ਕੇ ਸਕੂਲ ਵੱਲੋਂ, ਸਕੂਲ ਦੇ ਕੁਝ ਜਿਹੜੇ ਟਰਸਟੀ ਮੈਂਬਰ ਹੈਗੇ ਆ, ਉਹਨਾਂ ਵੱਲੋਂ ਕਮਰਸ਼ੀਅਲ ਇਹਨੂੰ ਬਣਾ ਦਿੱਤਾ ਗਿਆ। ਕਹਿਣ ਤੋਂ ਭਾਵ ਕੀ ਹੈ ਕਿ ਇਹਦੇ ਤੋਂ ਫਾਇਦਾ ਖੱਟਿਆ ਜਾ ਰਿਹਾ ਹੈ, ਇਹਦੇ ਤੋਂ ਪ੍ਰੋਫਿਟ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹਦੇ ਸਬੰਧ ਵਿੱਚ ਆਪਾਂ ਜਿਹੜੇ ਆਰੀਆ ਪ੍ਰਤੀਨਿਧੀ ਸਭਾ ਦੇ ਮੈਂਬਰ ਨੇ ਸੁਦਰਸ਼ਨ ਸ਼ਰਮਾ ਜੀ, ਜਲੰਧਰ ਤੋਂ ਨੇ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਔਰ ਆਰੀਆ ਮਾਡਲ ਸਕੂਲ ਦੀ ਮੈਨੇਜਮੈਂਟ ਹੈ ਜਿਹੜੀ, ਉਹਨਾਂ ਦੇ ਮੁਖੀ ਨੇ ਨਰਿੰਦਰ ਸੂਦ ਜੀ, ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਆਰੀਆ ਮਾਡਲ ਸਕੂਲ ਦੇ ਪ੍ਰਿੰਸੀਪਲ ਮੈਡਮ ਸਮੀਖਸ਼ਾ ਜੀ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਕੇ ਇਹਦੀ ਕਨਫਰਮੇਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਸ਼ਵਨੀ ਕੁਮਾਰ ਸ਼ਰਮਾ, ਐਡਵੋਕੇਟ, ਸੀਨੀਅਰ ਐਡਵੋਕੇਟ, ਪ੍ਰਧਾਨ ਆਰੀਆ ਸਭਾ ਪੰਜਾਬ, ਜਲੰਧਰ ਦੇ ਰਹਿਣ ਵਾਲਾ।
ਹਾਂਜੀ। ਅੱਛਾ ਜੀ, ਜਲੰਧਰ ਤੋਂ।
ਔਰ ਮੈਨੂੰ ਕੋਈ ਸਤਵੰਜਾ ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ।
ਠੀਕ ਹੈ ਜੀ। ਇੱਕ ਸ਼ਰਮਾ ਜੀ, ਆਰੀਆ ਜਿਹੜਾ ਮਾਡਲ ਸੀਨੀਅਰ ਸੈਕੰਡਰੀ ਸਕੂਲ ਹੈਗੇ ਆ ਮੋਗੇ ਤੇ, ਉਹਨਾਂ ਨੇ ਆਪਣਾ ਜਿਹੜਾ ਪਲੇਗਰਾਊਂਡ ਹੈਗਾ ਜੀਰਾ ਰੋਡ ਤੇ, ਉਹ ਰੈਂਟ ਤੇ ਦੇ ਦਿੱਤਾ ਅੱਗੇ ਟਰੱਕ ਯੂਨੀਅਨ ਨੂੰ।
ਆਰੀਆ ਮਾਡਲ ਸਕੂਲ ਆਰੀਆ ਸਭਾ ਪੰਜਾਬ ਦੀ ਇੱਕ ਸਿੱਖਿਆ ਸੰਸਥਾ ਹੈ, ਜਿਹੜੀ ਬਹੁਤ ਪੁਰਾਣੀ ਹੈ, ਕਾਫੀ ਦੇਰ ਤੋਂ, ਤੇ ਕੁਝ ਸਾਲ ਹੋਏ ਜਗ੍ਹਾ ਖਰੀਦੀ ਸੀ ਤਾਂ ਕਿ ਸਕੂਲ ਦੀ ਕੋਈ ਗਰਾਊਂਡ ਬਣ ਸਕੇ, ਕੋਈ ਐਜੂਕੇਸ਼ਨ ਦਾ ਕੋਈ ਬਿਲਡਿੰਗ ਦਾ ਵਾਧਾ ਕੀਤਾ ਜਾ ਸਕੇ।
ਹਾਂਜੀ। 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 ਹੂੰ ਹੂੰ।
ਲੇਕਿਨ ਮੈਨੂੰ ਬੜੇ ਦੁੱਖ ਦਾ ਸਾਰੀ ਗੱਲ ਪਤਾ ਲੱਗੀ ਹੈ ਕਿ ਜਿਹੜੀ ਇਸ ਵੇਲੇ ਉੱਥੇ ਮੌਜੂਦਾ ਮੈਨੇਜਮੈਂਟ ਹੈ ਤੇ ਜਿਹੜੀ ਆਰੀਆ ਪ੍ਰਤੀਨਿਧੀ ਸਭਾ ਪੰਜਾਬ ਦੇ ਸੋ ਕਾਲਡ ਮੈਨੇਜਮੈਂਟ ਹੈ, ਸੁਦਰਸ਼ਨ ਗਰੁੱਪ, ਉਹਨਾਂ ਨੇ ਸਾਰਿਆਂ ਨੇ ਮਿਲ ਕੇ ਇਹ ਜਿਹੜੀ ਚਾਰ ਏਕੜ ਜ਼ਮੀਨ ਹੈ ਸਕੂਲ ਦੀ, ਉਹਨੂੰ ਇਹਨਾਂ ਨੇ ਟਰੱਕ ਖੜ੍ਹੇ ਕਰਨ ਵਾਸਤੇ ਕਿਰਾਏ 'ਤੇ ਦੇ ਦਿੱਤਾ, ਪੰਜਾਹ ਪੰਜਾਹ ਪਚਵੰਜਾ ਹਜ਼ਾਰ ਰੁਪਏ, ਜੋ ਮੈਨੂੰ ਪਤਾ ਲੱਗਾ ਮਹੀਨੇ 'ਤੇ।
ਹਾਂਜੀ। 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 ਹਾਂਜੀ।
ਇਹਨੂੰ ਗੰਦੀ ਗੱਲ ਤੇ ਬੁਰੀ ਗੱਲ ਕੀ ਹੋ ਸਕਦੀ ਹੈ ਕਿ ਇੱਕ ਵਿੱਦਿਅਕ ਅਦਾਰੇ ਦੀ ਜਗ੍ਹਾ ਜਿਹੜੀ ਕਿ ਕਿਸੇ ਮਕਸਦ ਲਈ, ਐਜੂਕੇਸ਼ਨ ਨੂੰ ਵਧਾਉਣ ਲਈ ਔਰ ਬੱਚਿਆਂ ਦੀ ਗਰਾਊਂਡ ਬਣਾਉਣ ਲਈ ਦਿੱਤ ਖਰੀਦੀ ਗਈ ਸੀ, ਉਹਨੂੰ ਅੱਜ ਕਿਰਾਏ 'ਤੇ ਦੇ ਦਿੱਤਾ।
ਹੂੰ। ਬਿਲਕੁਲ। ਹੂੰ ਹੂੰ ਹੂੰ।
ਮੈਂ ਹੁਣੇ ਹੀ ਫਰੀਦਕੋਟ ਤੋਂ ਤਰੀਕ ਭੁਗਤ ਕੇ ਆਇਆ ਸਭਾ ਦੇ ਕੇਸ ਦੀ, ਮੈਨੇਜਮੈਂਟ ਦੀ ਕੇਸ ਦੀ।
ਅੱਛਾ।
ਤਾਂ ਰਸਤੇ 'ਚ ਮੈਂ ਦੇਖ ਕੇ ਆਇਆ ਜਗ੍ਹਾ, ਉੱਥੇ ਟਰੱਕ ਖੜ੍ਹੇ ਆ ਪੰਜਾਹ ਸੱਠ, ਤੇ ਪਤਾ ਲੱਗਾ ਉੱਥੋਂ ਟਰੱਕ ਵਾਲਿਆਂ ਤੋਂ ਕਿ ਉਹਨਾਂ ਨੇ ਕਿਰਾਏ 'ਤੇ ਲੈ ਲਈ।
ਅੱਛਾ ਜੀ। ਹੂੰ ਹੂੰ।
ਔਰ ਮੇਰਾ ਦਿਲ ਇੰਨਾ ਦੁਖੀ ਹੋਇਆ ਕਿ ਪੂਰਵਜਾਂ ਨੇ ਤਾਂ ਇੰਨੀਆਂ ਬਿਲਡਿੰਗਾਂ ਬਣਾਈਆਂ, ਸਕੂਲ ਬਣਾਏ, ਜਿਹੜੇ ਹੁਣ ਦੇ ਬੰਦੇ ਅਹੁਦੇਦਾਰ ਆ, ਉਹਨਾਂ ਦੀ ਕੀ ਸੋਚ ਹੈ ਕਿ ਸਕੂਲ ਕਾਲਜਾਂ ਨੂੰ ਤੁਸੀਂ ਟਰੱਕ ਯੂਨੀਅਨ ਨੂੰ ਦੇ ਦਿਓ, ਟਰੱਕ ਖੜ੍ਹੇ ਕਰਨ ਲਈ ਦੇ ਦਿਓ।
ਠੀਕ ਹੈ ਜੀ। ਬਿਲਕੁਲ। ਹੂੰ ਹੂੰ ਹੂੰ। ਹੂੰ। ਹੂੰ।
ਅਗਰ ਇਹਨਾਂ ਨੇ ਐਗਰੀਮੈਂਟ ਕੀਤਾ ਤਾਂ ਇਹ ਮਹਾਂਪਾਪ ਹੋਏਗਾ।
ਹੂੰ ਹੂੰ।
ਔਰ ਦੂਸਰਾ, ਅਗਰ ਕਰ ਦਿੱਤਾ ਇਹਨੇ ਐਗਰੀਮੈਂਟ, ਅਸੀਂ ਹਰ ਯਤਨ ਕਰਾਂਗੇ ਕਿ ਐਗਰੀਮੈਂਟ ਨਾ ਕਰ ਸਕਣ। ਅਗਰ ਕਰ ਵੀ ਦਿੱਤਾ ਤਾਂ ਅਸੀਂ ਕੈਂਸਲ ਕਰਾਵਾਂਗੇ, ਉਹ ਪੁਲਿਸ 'ਚ ਵੀ ਰਿਪੋਰਟ ਦਿਆਂਗੇ ਇਹਨਾਂ ਦੇ ਖਿਲਾਫ, ਜੋ ਵੀ ਕਾਨੂੰਨੀ ਕਾਰਵਾਈ ਹੋਈ ਕਰਾਂਗੇ, ਸੁਦਰਸ਼ਨ ਦੇ ਖਿਲਾਫ ਵੀ ਕਰਾਂਗੇ ਤੇ ਨਰਿੰਦਰ ਸੂਦ ਦੇ ਖਿਲਾਫ ਵੀ ਕਰਾਂਗੇ।
ਠੀਕ ਹੈ। ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਦੂਸਰਾ ਮੈਂ ਇੱਕ ਦੱਸਣਾ ਚਾਹੁੰਦਾ ਕਿ ਜਿੱਦਾਂ ਹੁਣ ਮੈਨੇਜਰ ਹੈ, ਇਹ ਕਹਿੰਦਾ ਮੈਂ ਮੈਨੇਜਰ ਹਾਂ ਨਰਿੰਦਰ ਸੂਦ, ਸੁਦਰਸ਼ਨ ਪ੍ਰੈਜ਼ੀਡੈਂਟ ਹੈ, ਇਹ ਨਹੀਂ ਰੋਕਦੇ।
ਹਾਂਜੀ, ਮੈਨੇਜਰ ਹੈ। ਹੂੰ ਹੂੰ।
ਕੱਲ੍ਹ ਨੂੰ ਇਹ ਹਟ ਗਏ ਜਦੋਂ, ਤਾਂ ਫਿਰ ਉਹ ਟਰੱਕ ਵਾਲੇ ਕਿੱਦਾਂ ਖਾਲੀ ਕਰ ਦੇਣਗੇ? ਉਹ ਕਹਿਣਗੇ ਜੀ ਸਾਡਾ ਤਾਂ ਐਗਰੀਮੈਂਟ ਉਹਨਾਂ ਨਾਲ ਹੋਇਆ ਸੀ, ਤੁਸੀਂ ਉਹ ਹਟ ਗਏ ਤੇ ਤੁਸੀਂ ਕੌਣ ਹੁੰਦੇ ਆ?
ਬਿਲਕੁਲ।
ਤੇ ਇਸ ਕਰਕੇ ਇਹ ਜਿਹੜਾ ਕੰਮ ਕਰਦੇ ਪਏ ਆ, ਇਹ ਮਹਾਂ ਪਾਪ ਕਰਦੇ ਪਏ ਆ, ਇਹਨਾਂ ਨੂੰ ਕਰਨਾ ਨਹੀਂ ਚਾਹੀਦਾ।
ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਮੇਰੀ ਇਹੀ ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਬਾਜ਼ ਆ ਜਾਓ, ਇਹ ਕੰਮ ਨਾ ਕਰੋ। ਸਾਡਾ ਵਿਧਾਨ ਇਹ ਕਹਿੰਦਾ ਸਭਾ ਦਾ ਕਿ ਸਭਾ ਦੀ ਇਜਾਜ਼ਤ ਬਗੈਰ ਤਾਂ ਇਹ ਸਕੂਲ ਦੇ ਹੀ ਨਹੀਂ ਸਕਦਾ ਕਿਸੇ ਨੂੰ ਬਤੌਰ ਮੈਨੇਜਰ।
ਤੇ ਕਿਸੇ ਨੇ ਨਹੀਂ ਲਈ।
ਸਭਾ ਦੀ ਇਜਾਜ਼ਤ ਹੀ ਨਹੀਂ ਲਈ ਕਿਸੇ ਨੇ, ਨਾ ਕੋਈ ਕਮੇਟੀ ਦੀ ਮੀਟਿੰਗ 'ਚ ਮਤਾ ਪਾਸ ਹੋਇਆ।
ਓਕੇ।
ਇਸ ਕਰਕੇ ਉੱਦਾਂ ਹੀ ਇਲੀਗਲ ਹੈ।
ਇਹ ਤੁਹਾਡਾ ਸਭਾ ਦਾ ਮੁੱਖ ਦਫ਼ਤਰ ਜਲੰਧਰ ਹੈ ਜੀ?
ਜਲੰਧਰ।
ਜਾਣੀ ਕਿ ਉੱਥੇ ਤੁਹਾਡੇ ਕੋਲੋਂ ਇਹਨਾਂ ਨੇ ਪਰਮਿਸ਼ਨ ਲੈਣੀ ਸੀਗੀ।
ਉਹ ਲਈ ਨਹੀਂ ਇਹਨਾਂ, ਨਾ ਉਹ ਸੁਦਰਸ਼ਨ ਪਾਰਟੀ ਤੋਂ ਲਈ, ਨਾ ਮੇਰੇ ਤੋਂ ਲਈ।
ਠੀਕ ਹੈ।
ਤੇ ਜਦ ਪਰਮਿਸ਼ਨ ਹੀ ਹੈ ਨਹੀਂ ਤਾਂ ਇਹ ਕਿਵੇਂ ਦੇ ਸਕਦੇ ਆ? ਕੋਈ ਸਕੂਲ ਦਾ ਸਭਾ ਦਾ ਜਦ ਇਹ ਸਭਾ ਸਭਾ ਦੇ ਵਿਧਾਨ 'ਚ ਲਿਖਿਆ ਆ ਕਿ ਕੋਈ ਵੀ ਪ੍ਰਾਪਰਟੀ ਜਿਹੜੀ ਵਿਕਣੀ ਹੋਏ, ਸਭਾ ਦੀ ਇਜਾਜ਼ਤ ਚਾਹੀਦੀ ਹੈ।
ਓਕੇ।
ਜਿਹੜੇ ਟਰੱਕ ਵਾਲੇ ਹੈਗੇ ਆ, ਜਿਨ੍ਹਾਂ ਨੇ ਵੀ ਲੈਣਾ ਚਾਹੁੰਦੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਇਹ ਨਾ ਕਰੋ, ਇਸ ਪਾਪ ਦੇ ਭਾਗੀਦਾਰ ਨਾ ਬਣੋ।
ਹਾਂ, ਬਿਲਕੁਲ।
ਤੁਸੀਂ ਸਕੂਲ ਨੂੰ ਦਾਨ ਦੇਣਾ ਕਿ ਤੁਸੀਂ ਸਕੂਲ ਦੀ ਜਗ੍ਹਾ ਕਿੱਦਾਂ ਕਰਨੀ ਹੈ, ਖਰਾਬ ਕਰਨੀ ਹੈ? ਇਸ ਕਰਕੇ ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਮਨਾ ਕਰ ਦਿਓ ਤੇ ਨਾ ਲਓ, ਇਸ ਕਰਕੇ ਜਗ੍ਹਾ ਨੂੰ ਇਸ ਨੂੰ ਨਾ ਲਓ, ਮੇਰੀ ਅਪੀਲ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਬੇਸਿਕਲੀ ਇਹ ਜਿਹੜੀਆਂ ਇਹ ਇਹ ਜਿਹੜੀਆਂ ਇੰਸਟੀਟਿਊਸ਼ਨਸ ਹੁੰਦੀਆਂ, ਇਹ ਪਬਲਿਕ ਪ੍ਰਾਪਰਟੀ ਹੁੰਦੀ ਹੈ।
ਕੋਈ ਫਰਕ ਨਹੀਂ ਪੈਂਦਾ।
ਇਹ ਜਿਹੜੇ ਕਿਰਾਏਨਾਮੇ ਲਿਖਦੇ ਆ, ਲਿਖੀ ਤੇ ਆ ਨਾ, ਇਹ ਪਬਲਿਕ ਪ੍ਰਾਪਰਟੀ ਦੇ ਨਹੀਂ ਲਿਖੀਦੇ।
ਪ੍ਰੀਜ਼ੀਡੈਂਟ ਤਾਂ ਅਸੀਂ ਕਹਿੰਦੇ ਜੋ ਅਸੀਂ ਪ੍ਰੈਜ਼ੀਡੈਂਟ ਉਹ ਪ੍ਰੈਜ਼ੀਡੈਂਟ, ਹਾਈ ਕੋਰਟ 'ਚ ਵੀ ਇਹੀ ਕਿਹਾ
ਹੂੰ।
ਔਰ ਖਾਸ ਤੌਰ ਤੇ ਜਿਹੜੀ ਪਲੇਗਰਾਊਂਡ ਹੋਣ, ਕੱਲ੍ਹ ਨੂੰ ਕੁਰਸੀਨਾਮਾ ਬਦਲ ਵੀ ਸਕਦਾ।
ਹੋਇਆ।
ਬਿਲਕੁਲ ਬਿਲਕੁਲ।
ਇਹਦਾ ਮਾਲਕੀ ਘਰ ਦੀ ਥੋੜ੍ਹਾ, ਇਹਨਾਂ ਦੇ ਇਹਨਾਂ ਦੀ ਮਾਲਕੀ।
ਆਹ ਕੋਈ ਇੰਡੀਵਿਜੂਅਲ ਪਰਸਨਲ ਪ੍ਰਾਪਰਟੀ ਥੋੜ੍ਹੀ ਆ।
ਇਹਨਾਂ ਨੂੰ ਤਾਂ ਕੋਈ ਸੋਚ ਹੀ ਨਹੀਂ ਰਹੀ ਵੀ ਅਸੀਂ ਮਰਨਾ ਨਹੀਂ। ਇਹ ਤਾਂ ਸਮਝਦੇ ਵੀ ਸਾਡੀ ਕੁਰਸੀ ਪੱਕੀ ਹੈ।
ਹੂੰ ਹੂੰ
ਕੱਲ੍ਹ ਲਿਖਾ ਕੇ ਆਏ ਆ ਵੀ ਅਸੀਂ ਇਹਦੇ ਮੈਨੇਜਰ ਹਾਂ, ਅਸੀਂ ਇਹ ਸਭ ਕੁਛ ਇਹਦੇ।
ਹੂੰ
ਇਹ ਜਿਹੜੀਆਂ ਇਹ ਜਿਹੜੀਆਂ ਇੰਸਟੀਟਿਊਸ਼ਨਸ ਹੁੰਦੀਆਂ, ਇਹ ਪਬਲਿਕ ਪ੍ਰਾਪਰਟੀ ਹੁੰਦੀ ਹੈ, ਇਹ ਬਣਾਉਣਾ ਹੁੰਦਾ, ਨਾ ਕਿ ਕਿਰਾਏ ਤੇ ਦੇਈਦੀਆਂ। ਭਾਵੇਂ ਇਹਦਾ ਪਚਵੰਜਾ ਹਜ਼ਾਰ ਹੁਣ ਕਿਰਾਇਆ ਲਿਆ।
ਹੂੰ ਹੂੰ
ਕਹਿੰਦੇ ਜੀ ਸਾਡੇ ਕੋਲੇ ਇੱਕ, ਮੇਰੇ ਕੋਲੇ ਇਹ ਵੀ ਪਤਾ ਲੱਗਾ, ਕਹਿੰਦੇ ਜੀ ਸਾਡੇ ਕੋਲੇ ਸੰਭਾਲਣ ਦਾ ਇੰਤਜ਼ਾਮ ਹੈ ਨਹੀਂ। ਜਦ ਤੁਸੀਂ ਜਗ੍ਹਾ ਲਈ ਹੈ, ਲੋਕ ਜਿਹੜੇ ਐਗਰੀਕਲਚਰ ਕਰਦੇ, ਹੋਰ ਕਰਦੇ, ਆਪਣੀਆਂ ਜਗ੍ਹਾ ਲੈਂਦੇ ਆ, ਸੰਭਾਲਦੇ ਆ, ਇੰਸਟੀਟਿਊਸ਼ਨਾਂ ਦੀ ਜਗ੍ਹਾ ਸੰਭਾਲਣ ਲਈ ਜਾਂਦੇ ਆ।
ਹੂੰ
ਮੈਂ ਤਾਂ ਇਹ ਵੀ ਗੱਲ ਕਹੂੰਗਾ ਕਿ ਥੋੜ੍ਹੀ ਜਿਹੀ ਜਿਹੜੀ ਪ੍ਰਿੰਸੀਪਲ ਇੰਚਾਰਜ ਹੈ ਉੱਥੋਂ ਦੀ, ਉਹਨੂੰ ਇਸ ਗੱਲ ਤੇ ਅੜਨਾ ਚਾਹੀਦਾ, ਸਟੈਂਡ ਲੈਣਾ ਚਾਹੀਦਾ ਉਹਨੂੰ।
ਹੂੰ ਹੂੰ ਸਟੈਂਡ ਲੈਣਾ ਚਾਹੀਦਾ, ਬਿਲਕੁਲ। ਹੂੰ।
ਔਰ ਇੱਕ ਵਾਰੀ ਹੋਰ ਇਹ ਪਤਾ ਲਓ ਕਿ ਇਹਨਾਂ ਨੇ, ਮੈਨੂੰ ਤਾਂ ਇਹ ਲੱਗਦਾ ਕਿ ਕੋਈ ਸਕੂਲ ਦਾ ਹੋ ਸਕਦਾ ਇਹਨਾਂ ਨੇ ਰੈਜ਼ੋਲੂਸ਼ਨ ਵੀ ਨਾ ਪਾਇਆ ਹੋਵੇ,
ਓਕੇ।
ਪਰਮਿਸ਼ਨ ਵੀ ਨਹੀਂ ਲਈ ਤੇ ਰੈਜ਼ੋਲੂਸ਼ਨ ਵੀ ਨਹੀਂ ਪਾਇਆ ਹੋਣਾ।
ਹੂੰ। ਚਲੋ, ਉਹ ਤਾਂ ਆਪਾਂ ਪ੍ਰਿੰਸੀਪਲ ਨਾਲ ਕਰਾਂਗੇ ਗੱਲ।
ਇਹ ਇਹ ਜੋ ਵੀ ਜਿਹੜੀ ਵੀ ਬਾਡੀ ਲੱਗੀ ਹੋਈ ਹੈ, ਕਰ ਰਹੀ ਹੈ, ਜਿਹੜੇ ਵੀ ਅੱਜ ਕੱਲ੍ਹ ਆਫਿਸ ਬੇਅਰਰ ਹੈਗੇ ਆ, ਉਹ ਪਾਪ ਕਰ ਰਹੇ ਆ।
ਹਾਂਜੀ।
ਇਹਦੋਂ ਵੱਡਾ ਕੋਈ ਪਾਪ ਨਹੀਂ ਹੋ।
ਦੇਖੋ ਜੀ, ਗੱਲ ਇਹ ਹੈ ਕਿ ਜਿਹੜਾ ਟਰੱਕ ਖੜ੍ਹੇ ਕਰਨ ਦੀ ਜਗ੍ਹਾ ਲੈਂਦਾ, ਚਾਹੇ ਉਹ ਕਿੰਨਾ ਮਰਜ਼ੀ ਲਿਖ ਕੇ ਦੇ ਦੇਵੇ, ਲੇਕਿਨ ਮੇਰਾ ਤਜਰਬਾ ਵਕਾਲਤ ਦੇ ਤੌਰ 'ਤੇ ਕਿ ਉਹ ਖਾਲੀ ਨਹੀਂ ਹੁੰਦੀ।
ਹੂੰ ਹੂੰ ਹੂੰ
ਇਹ ਕਮਰਾ ਕਿਰਾਏ 'ਤੇ ਜਦੋਂ ਖਾਲੀ ਨਹੀਂ ਹੁੰਦਾ ਤਾਂ ਇਹ ਜਗ੍ਹਾ ਕਿੱਥੋਂ ਖਾਲੀ ਹੋਣੀ?
ਬਿਲਕੁਲ ਬਿਲਕੁਲ।
ਬਾਕੀ ਸਕੂਲ ਦੀ ਜਿਹੜੀ ਅਫੀਲੀਏਸ਼ਨ ਹੈ, ਉਹਨੂੰ ਵੀ ਖਤਰਾ ਪੈਦਾ ਹੋ ਜਾਏਗਾ, ਕਿਉਂਕਿ ਜੇ ਬੱਚਿਆਂ ਦੀ ਜਗ੍ਹਾ ਹੀ ਹੈ ਨਹੀਂ ਖੇਡਣ ਲਈ, ਜੋ ਉਹਨਾਂ ਦੀ ਰਿਕੁਆਇਰਮੈਂਟ ਆ, ਜਿਸ ਕਰਕੇ ਜਗ੍ਹਾ ਖਰੀਦੀ ਗਈ ਸੀ, ਅਗਰ ਉਹ ਮਕਸਦ ਹੀ ਖਤਮ ਕਰਤਾ, ਜਗ੍ਹਾ ਹੀ ਖਤਮ ਕਰਤੀ, ਤੇ ਕੱਲ੍ਹ ਨੂੰ ਸਕੂਲ ਵੀ ਡਿਸਐਫੀਲੀਏਟ ਹੋ ਸਕਦਾ।
ਹੂੰ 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 ਬਿਲਕੁਲ ਬਿਲਕੁਲ ਜੀ।
ਸੋ ਇਸ ਕਰਕੇ ਬੜੇ ਗੌਰ ਕਰਨ ਦੀ ਤਰੀ ਜਗ੍ਹਾ ਗੱਲ ਹੈਗੀ ਹੈ ਕਿ ਇਸ ਜਗ੍ਹਾ ਨੂੰ ਨਾ ਦਿੱਤਾ ਜਾਵੇ। ਔਰ ਮੈਂ ਤਾਂ ਕਾਨੂੰਨੀ ਕਾਰਵਾਈ ਵੀ ਕਰਾਂਗਾ ਔਰ ਮੈਂ ਕੋਸ਼ਿਸ਼ ਕਰਾਂਗਾ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦੇ ਪਰਚਾ ਵੀ ਦਰਜ ਕਰਾਵਾਂਗਾ, ਕਿਉਂਕਿ ਮੈਂ ਵੀ ਸਭਾ ਦਾ ਅਧਿਕਾਰੀ ਹਾਂ ਔਰ ਅੱਜ ਵੀ ਮੈਂ ਸਭਾ ਦਾ ਕੇਸ ਸਭਾ ਵੱਲੋਂ ਲੜ ਕੇ ਆਇਆ ਕਿ ਸਭਾ ਦੀ ਪ੍ਰਾਪਰਟੀ ਖਰਾਬ ਕਰ ਰਹੇ ਆ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਇੱਥੇ ਮੈਂ ਗੱਲ ਦੱਸਣੀ ਚਾਹੁੰਦਾ ਕਿ ਡੀਐਮ ਕਾਲਜ ਮੈਨੇਜਿੰਗ ਕਮੇਟੀ ਜਿਹੜੀ ਹੈ, ਉਹਦਾ ਝਗੜਾ ਕਾਫੀ ਸਾਲਾਂ ਤੋਂ ਚੱਲ ਰਿਹਾ, ਵੀਹ ਪੱਚੀ ਸਾਲਾਂ ਤੋਂ।
ਹਾਂਜੀ। ਠੀਕ ਹੈ ਜੀ।
ਉੱਨੀ ਸੌ ਪਚਾਨਵੇਂ 'ਚ ਮੈਂ ਸੈਟਲਮੈਂਟ ਕਰਾਈ ਸੀ ਸਾਰੀ, ਜਦੋਂ ਮੈਂ ਸਭਾ ਦਾ ਕਾਰ ਮੁਖਤਾਰ ਹੁੰਦਾ ਸੀ।
ਠੀਕ ਹੈ ਜੀ।
ਫਿਰ ਮੈਂ ਵਿੱਚੋਂ ਛੱਡ ਦਿੱਤਾ, ਤਾਂ ਜਿਹੜੇ ਮੌਜੂਦਾ ਬੰਦੇ ਆ, ਅਹੁਦੇਦਾਰ ਬਣੇ ਫਿਰਦੇ ਆ ਆਪਣੇ ਆਪ ਨੂੰ ਕਹਿੰਦੇ, ਉਹਨਾਂ ਨੇ ਸਾਰੀ ਇੰਸਟੀਟਿਊਸ਼ਨ, ਪੰਜ ਦੀਆਂ ਪੰਜ ਜਿਹੜੀਆਂ ਇੰਸਟੀਟਿਊਸ਼ਨ ਡੀਐਮ ਕਾਲਜ ਕਮੇਟੀ ਦੀਆਂ, ਉਹਨਾਂ ਦਾ ਵੀ ਸਤਿਆਨਾਸ਼ ਕਰਤਾ।
ਹੂੰ ਹੂੰ।
ਇਸ ਵੇਲੇ ਦੋ ਕਾਲਜਾਂ ਦੇ ਉੱਤੇ ਰਿਸੀਵਰ ਬੈਠਾ ਹੈ ਤੇ ਬਾਕੀ ਵੀ ਝਗੜੇ ਚੱਲਦੇ ਪਏ ਆ।
ਹੂੰ। ਹੂੰ।
ਔਰ ਜਿਹੜਾ ਬਾਕੀ ਵੀ ਜਿਹੜੇ ਦੋ ਸਕੂਲ ਆ, ਸਾਡੇ ਸੱਤ ਇੰਸਟੀਟਿਊਸ਼ਨ ਮੋਗੇ 'ਚ ਹੈਗੀਆਂ, ਸੱਤਾਂ ਦਾ ਹੀ ਬੁਰਾ ਹਾਲ ਕੀਤਾ ਪਿਆ ਇਹਨਾਂ ਨੇ, ਸੁਦਰਸ਼ਨ ਗਰੁੱਪ ਨੇ।
ਹੂੰ ਹੂੰ। ਹੂੰ। ਬਿਲਕੁਲ ਬਿਲਕੁਲ।
ਤੋ ਇਸ ਕਰਕੇ ਬੜੀ ਲੋੜ ਹੈ, ਮੋਗੇ ਵਾਸੀਆਂ ਨੂੰ ਮੈਂ ਬੜੀ ਅਪੀਲ ਕਰਾਂਗਾ ਕਿ ਤੁਸੀਂ ਜਿਹੜੇ ਪੁਰਾਣੇ ਬੰਦੇ ਹੋ, ਇਕੱਠੇ ਹੋ ਜਾਓ ਤੇ ਆਪਣੀਆਂ ਇੰਸਟੀਟਿਊਸ਼ਨਾਂ ਨੂੰ ਬਚਾਓ। ਮੈਂ ਤੁਹਾਡੀ ਹਰ ਮਦਦ ਕਰਨ ਲਈ ਤਿਆਰ ਹਾਂ, ਚਾਹੇ ਜੋ ਮਰਜ਼ੀ ਹੋ ਜਾਏ, ਚਾਹੇ ਮੈਨੂੰ ਕੋਰਟ ਜਾਣਾ ਪਵੇ, ਚਾਹੇ ਜੋ ਮਰਜ਼ੀ ਕਰਨਾ ਪਵੇ, ਇਹਨਾਂ ਨੂੰ ਬਚਾਵਾਂਗੇ ਅਸੀਂ।
ਹੂੰ। ਬਿਲਕੁਲ ਜੀ, ਆਰੀਆ ਪ੍ਰਤੀਨਿਧੀ ਸਭਾ ਦਾ ਜਿਹੜਾ ਹੈਗਾ ਮੋਗੇ ਦੇ ਵਿਕਾਸ ਦੇ ਵਿੱਚ ਜਾਂ ਮੋਗੇ ਦੇ ਕਹਿ ਲਓ ਕਿ ਵੀ ਐਸਟੈਬਲਿਸ਼ਮੈਂਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ।
ਦੇਖੋ ਜੀ, ਜਿਨ੍ਹਾਂ ਨੇ ਬਣਾਇਆ ਡਾਕਟਰ ਮਥੁਰਾ ਦਾਸ ਔਰ ਦੂਜੇ ਉਹਨਾਂ ਦੇ ਸਾਥੀ ਜਿਹੜੇ ਸੀਗੇ, ਬੜੇ ਅੱਛੇ ਇਨਸਾਨ ਸੀਗੇ।
ਹੂੰ। ਹੂੰ।
ਉਹਨਾਂ ਦੀ ਸੋਚ ਸੀ, ਚਾਹੇ ਉਹ ਪੈਸੇ ਇਕੱਠੇ ਕਰਕੇ ਜ਼ਮੀਨ ਬਣਾਉਂਦੇ ਸੀ, ਇੰਸਟੀਟਿਊਸ਼ਨ ਬਣਾਉਂਦੇ, ਲੇਕਿਨ ਸਭਾ ਦੇ ਨਾਂ ਕਰਾਉਂਦੇ ਸੀ।
ਬਿਲਕੁਲ।
ਉਹਨਾਂ ਦਾ ਮੁੱਦਾ ਇਹ ਸੀ ਕਿ ਜ਼ਮੀਨ ਬਚੀ ਰਵੇ, ਕਾਲਜ ਬਚੇ ਰਹਿਣ।
ਹੂੰ।
ਹੁਣ ਜਿਹੜੇ ਬੰਦੇ ਆ, ਉਹ ਰਜਿਸਟਰੀ ਆਪਣੇ ਨਾਂ ਕਰਾਉਣ ਲਈ ਤਿਆਰ ਹੋਏ ਆ, ਲੋਕਲ ਸਕੂਲਾਂ ਦੇ ਨਾਂ ਕਰਾਉਂਦੇ ਆ, ਜਿਹੜੀ ਕਿ ਬਿਲਕੁਲ ਗਲਤ ਗੱਲ ਹੈ।
ਹੂੰ। ਬਿਲਕੁਲ।
ਔਰ ਫਿਰ ਮੈਂ ਵੀ ਮੈਨੂੰ ਪਤਾ ਲੱਗਾ ਕਿ ਜਦੋਂ ਜ਼ਮੀਨ ਖਰੀਦਦੇ ਉਹ 'ਚੋਂ ਪੈਸੇ ਖਾ ਜਾਂਦੇ ਆ।
ਹੂੰ।
ਕਿੰਨੇ ਪਾਪ ਵਾਲੀ ਗੱਲ ਕਰਦੇ ਪਏ ਆ ਇਹ।
ਬਿਲਕੁਲ ਬਿਲਕੁਲ।
ਇਹਨਾਂ ਨੂੰ ਇਹ ਨਹੀਂ ਲੱਗਦਾ ਵੀ ਇੱਥੇ ਹੀ ਭਰਨਾ ਪੈਣਾ ਸਾਰੀ ਗੱਲ।
ਹੂੰ। ਜਿਵੇਂ ਹੁਣ ਸਾਰੇ ਕਾਲਜ ਹੈ, ਪੰਜਾਬ ਦੇ ਕਾਲਜ ਆ ਜਿਹੜੇ, ਉਹਨਾਂ ਦੇ ਵਿੱਚ ਐਡਮਿਸ਼ਨ ਆ ਜਿਹੜੀ ਲਗਭਗ ਫੁੱਲ ਹੈ, ਜਾਣੀ ਕਿ ਕਾਲਜ ਦੁਬਾਰਾ ਜਿਉਂਦੇ ਹੋ ਗਏ ਇੱਕ ਵਾਰੀ ਮਰ ਕੇ।
ਹਾਂਜੀ।
ਪਰ ਮੋਗੇ ਦੇ ਵਿੱਚ ਜਿਹੜੇ ਕਾਲਜ ਜਾਂ ਸਕੂਲ ਜਿਹੜੇ ਆਰੀਆ ਪ੍ਰਤੀਨਿਧੀ ਸਭਾ ਵੱਲੋਂ ਚਲਾਏ ਜਾ ਰਹੇ ਆ, ਉਹਨਾਂ ਦਾ ਹਾਲ ਇੰਨਾ ਮਾੜਾ ਕਿਉਂ ਹੋ ਰਿਹਾ?
ਉਹ ਇਸ ਕਰਕੇ ਜੀ ਇਹਨਾਂ ਦੀ ਆਪਸੀ ਲੜਾਈ, ਪਹਿਲਾਂ ਤਾਂ ਇਕੱਠੇ ਰਹਿੰਦੇ ਆ, ਫਿਰ ਲੜਦੇ ਆ, ਫਿਰ ਇੱਕ ਦੂਜੇ ਦੇ ਮੁਕੱਦਮੇ ਕਰਦੇ ਆ।
ਹੂੰ। ਹੂੰ।
ਇਸ ਵੇਲੇ ਦਸ ਮੁਕੱਦਮੇ ਚੱਲਦੇ ਪਏ ਇਹਨਾਂ ਦੇ।
ਅੱਛਾ ਜੀ।
ਮੈਂ ਤਾਂ ਸਿਰਫ ਇੱਕ ਸਾਲ ਹੋਇਆ ਐਂਟਰੀ ਕੀਤੀ ਇੱਥੇ ਮੁੜ ਕੇ, ਕਿਉਂਕਿ ਮੋਗੇ ਵਾਲਿਆਂ ਨੇ ਕਈ ਬੰਦੇ, ਜਿੱਦਾਂ ਅਜੇ ਸੂਤ ਹੈ ਮੇਰੇ ਦੋਸਤ, ਤੁਸ਼ਾਰ ਗੋਇਲ ਹੈ, ਮੇਰੇ ਬੱਚਿਆਂ ਵਰਗੇ ਆ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਕੁਛ ਕਰੋ, ਤਾਂ ਮੈਂ ਹੁਣ ਸਟੈਪ ਇਨ ਕੀਤਾ ਹੈਗਾ ਇੱਕ ਸਾਲ ਤੋਂ।
ਅੱਛਾ ਜੀ। ਹੂੰ। ਹੂੰ।
ਤਾਂ ਮੈਨੂੰ ਉਮੀਦ ਹੈ ਕਿ ਮੈਂ within one year, one more year ਕਿ ਸਾਰੀ ਇੰਸਟੀਟਿਊਸ਼ਨਾਂ ਇਹਨਾਂ ਦੇ ਪੰਜੇ 'ਚੋਂ ਛੁਡਾ ਕੇ ਤੇ ਇੱਥੇ ਚੰਗੇ ਬੰਦਿਆਂ ਨੂੰ ਸਪੁਰਦ ਕਰਾਂਗਾ।
ਹੂੰ।
ਨਾ ਤਾਂ ਮੈਂ ਪ੍ਰਧਾਨ ਬਣਨਾ, ਨਾ ਮੈਂਬਰ ਬਣਨਾ, ਲੇਕਿਨ ਮੈਂ ਇਹਨਾਂ ਦੇ ਛੁਡਾ ਕੇ ਚੰਗੇ ਬੰਦਿਆਂ ਨੂੰ ਸਪੁਰਦ ਕਰਨੀ ਆ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਇੱਥੋਂ ਐਜੂਕੇਸ਼ਨ ਪ੍ਰਾਪਤ ਕਰ ਸਕਣ।
ਠੀਕ ਹੈ ਜੀ, ਓਕੇ ਸਰ, ਧੰਨਵਾਦ ਜੀ।
ਹੈਲੋ।
ਹਾਂਜੀ, ਪ੍ਰਿੰਸੀਪਲ ਮੈਮ ਬੋਲ ਰਹੇ ਜੀ?
ਹਾਂਜੀ, ਤੁਸੀਂ ਕੌਣ?
ਮੈਂ ਮਹਿੰਦਰਪਾਲ ਲੂੰਬਾ ਬੋਲ ਰਿਹਾ GDB News ਤੋਂ।
ਹਾਂਜੀ, ਬੋਲੋ।
ਮੈਮ, ਇੱਕ ਤੁਹਾਡੇ ਸਕੂਲ ਦਾ ਪਲੇਗਰਾਊਂਡ ਹੈ ਜੀਰਾ ਰੋਡ 'ਤੇ।
ਅੱਛਾ ਜੀ।
ਉਹ ਤੁਸੀਂ ਕਿਰਾਏ 'ਤੇ ਦੇ ਦਿੱਤਾ?
ਹਾਂਜੀ?
ਉਹ ਤੁਸੀਂ ਕਿਰਾਏ 'ਤੇ ਦੇ ਦਿੱਤਾ ਅੱਗੇ?
ਮੈਨੂੰ ਪਤਾ ਨਹੀਂ ਜੀ ਇਸ ਗੱਲ ਦਾ।
ਮੈਮ, ਤੁਸੀਂ ਪ੍ਰਿੰਸੀਪਲ ਹੋ, ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ।
ਤੁਸੀਂ ਤੁਸੀਂ ਕਿਉਂ ਪੁੱਛ ਰਹੇ ਹੋ ਮੇਰੇ ਤੋਂ?
ਇਹ ਮ- ਸਾਡੇ ਕੋਲ ਨਿਊਜ਼ ਆਈ ਹੈ ਜੀ ਇਹਦੀ।
ਸਰ, ਮੈਂ ਤੁਹਾਡੀ ਜਵਾਬ ਦੇਣੀ ਹੈਗੀ।
ਓਕੇ, ਕੋਈ ਗੱਲ ਨਹੀਂ।
ਦਰਸ਼ਨ ਦੀ ਫੋਟੋ ਭੇਜ।
ਹੈਲੋ।
ਹਾਂਜੀ ਸੂਦ ਸਾਹਿਬ, ਨਮਸਕਾਰ ਜੀ।
ਹੈਲੋ।
ਹਾਂਜੀ ਹਾਂਜੀ ਨਰਿੰਦਰ ਸੂਦ ਜੀ ਬੋਲ ਰਹੇ ਹੋ?
ਹਾਂਜੀ।
ਹਾਂਜੀ, ਮਹਿੰਦਰਪਾਲ ਲੂੰਬਾ ਬੋਲ ਰਿਹਾ GDB News ਤੋਂ।
ਹਾਂਜੀ।
ਆ ਸੂਦ ਸਾਹਿਬ, ਇੱਕ ਤੁਸੀਂ ਉਹ ਆਰੀਆ ਸਕੂਲ ਮਾਡਲ ਸਕੂਲ ਦੀ
ਮੈਂ ਨਾ ਐਕਚੁਅਲੀ ਇੱਕ ਮੀਟਿੰਗ ਬੈਠਾ ਸੀ, ਮੈਂ ਤੁਹਾਨੂੰ ਥੋੜ੍ਹੀ ਦੇਰ ਤੱਕ ਕਰਦਾ। ਹੈਲੋ।
ਹਾਂਜੀ, ਸੁਦਰਸ਼ਨ ਸ਼ਰਮਾ ਜੀ ਬੋਲ ਰਹੇ ਜੀ?
ਹਾਂਜੀ।
ਹਾਂਜੀ, ਨਮਸਕਾਰ ਸਰ।
ਨਮਸਕਾਰ ਜੀ।
ਮਹਿੰਦਰਪਾਲ ਲੂੰਬਾ ਬੋਲ ਰਿਹਾ GDB News ਤੋਂ ਜੀ।
ਹਾਂਜੀ।
GDB News ਤੋਂ ਮਹਿੰਦਰਪਾਲ ਲੂੰਬਾ ਬੋਲ ਰਿਹਾ ਸੀ ਜੀ।
ਕਿਹੜੀ ਜਗ੍ਹਾ ਤੋਂ ਜੀ?
ਮੋਗਾ, ਪੰਜਾਬ।
ਹਾਂਜੀ।
ਮੋਗਾ ਤੋਂ ਜੀ, ਮੋਗਾ ਤੋਂ।
ਅੱਛਾ ਜੀ।
ਆ ਸਰ, ਇੱਕ ਇਹ ਆਰੀਆ ਮਾਡਲ ਸੀਨੀਅਰ ਸੈਕੰਡਰੀ ਸਕੂਲ ਮੋਗੇ ਆਪਣੇ ਆਰੀਆ ਪ੍ਰਤੀਨਿਧੀ ਸਭਾ ਵੱਲੋਂ ਚਲਾਇਆ ਜਾ ਰਿਹਾ।
ਹਾਂਜੀ।
ਆਰੀਆ ਪ੍ਰਤੀਨਿਧੀ ਸਭਾ ਵੱਲੋਂ ਜਿਹੜਾ ਚਲਾਇਆ ਜਾ ਰਿਹਾ ਆਰੀਆ ਮਾਡਲ ਸੀਨੀਅਰ ਸੈਕੰਡਰੀ ਸਕੂਲ, ਉਹਦੇ ਬਾਰੇ ਗੱਲ ਕਰਨੀ ਸੀ ਤੁਹਾਡੇ ਨਾਲ।
ਦੇਖੋ, ਮੈਂ ਜ਼ਰਾ ਮੀਟਿੰਗ 'ਚ ਬੈਠਾ ਹਾਂ, ਫਿਰ ਬਾਅਦ 'ਚ ਕਰਿਓ ਜਾਂ ਤਾਂ।
ਆਓ, ਤੁਹਾਡੀ ਨਾ ਬਾਈਟ ਰਿਕਾਰਡ ਕਰਨੀ ਸੀਗੀ ਕਿਉਂਕਿ ਜ਼ਰੂਰੀ ਹੈ ਇਹ, ਥੋੜ੍ਹਾ ਜਿਹਾ ਅਰਜੈਂਟ ਹੈ ਮੈਟਰ। ਅਤੇ ਜੇ ਕਹੋ ਤਾਂ ਹੁਣੇ ਕਰ ਲੈਂਦਾ, ਜੇ ਰੁਕ ਕੇ ਕਹੋਗੇ ਤਾਂ ਰੁਕ ਕੇ ਕਰ ਲੈਂਦਾ।
ਨਹੀਂ, ਰੁਕ ਕੇ ਦਾ ਕਰ ਲਿਓ, ਖਾਣਾ ਖਾ ਰਿਹਾ, ਮੀਟਿੰਗ ਹੋ ਰਹੀ ਹੈ, ਫਿਰ ਦਸ ਮਿੰਟ ਬਾਅਦ।
ਚਲੋ ਠੀਕ ਹੈ ਜੀ। ਹਾਂਜੀ ਭਾਜੀ, ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਹੈ ਜੀ ਆਪਣਾ?
ਰਾਜੀਵ ਕੁਮਾਰ ਜੀ।
ਰਾਜੀਵ ਕੁਮਾਰ ਜੀ, ਤੁਹਾਡਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੋਈ ਆਰੀਆ ਮਾਡਲ ਸਕੂਲ ਨਾਲ ਝਗੜਾ ਹੋਇਆ ਸੀ?
ਹਾਂਜੀ, ਹੋਇਆ ਸੀ।
ਕੀ ਝਗੜਾ ਸੀਗਾ ਉਹ?
ਉਹ ਮਸਲਾ ਇਹ ਸੀਗਾ ਜੀ, ਇਹਨਾਂ ਨੇ ਸਕੂਲ ਦੀਆਂ ਜਿਹੜੀਆਂ ਫੀਸਾਂ ਸੀਗੀਆਂ ਉਹ ਇੱਕੋ ਦਮ ਵਧਾ ਦਿੱਤੀਆਂ ਸੀਗੀਆਂ ਅਤੇ ਜਿਹੜੀਆਂ ਰੀ ਰੀਐਡਮਿਸ਼ਨਾਂ ਸੀ ਉਹ ਵੱਖਰੀਆਂ ਲਈ ਜਾਂਦੀਆਂ ਸੀਗੀਆਂ ਬੱਚਿਆਂ ਤੋਂ।
ਹੂੰ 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 ਹੂੰ
ਨਾਲ ਇਹ ਯਾਨੀ ਕਿ ਸਕੂਲ ਦੇ ਜਿਹੜੀਆਂ ਲੇਟ ਫੀਸ ਲੱਗਦੀ ਸੀਗੀ, ਉਹਨਾਂ ਨਾਲ ਜੁਰਮਾਨਾ ਵਸੂਲਿਆ ਜਾਂਦਾ ਸੀਗਾ ਬੱਚਿਆਂ ਕੋਲੋਂ, ਹਰ ਬੱਚੇ ਕੋਲੇ, ਉਹਦੇ ਕੋਲ ਮੇਰਾ ਬਕਾਇਦਾ।
ਹੂੰ ਹੂੰ ਜਦ ਕਿ ਕਾਨੂੰਨਨ ਨਹੀਂ ਲੈ ਸਕਦੇ।
ਹਾਂ, ਨਹੀਂ ਲੈ ਸਕਦੇ ਸੀਗੇ।
ਬਿਲਕੁਲ।
ਹਾਂਜੀ।
ਫਿਰ ਕੀ ਹੋਇਆ ਉਸ ਤੋਂ ਬਾਅਦ?
ਫਿਰ ਯਾਨੀ ਕਿ ਅਸੀਂ ਇਹਨਾਂ ਨਾਲ ਵੱਖੋ ਵੱਖਰੇ ਗੱਲਬਾਤ 'ਤੇ ਹਰ ਗੱਲ 'ਤੇ ਬੇਨਤੀ ਵੀ ਕੀਤੀ, ਮਿੰਨਤਾਂ ਤਰਲੇ ਵੀ ਕੀਤੀ ਵੀ ਤੁਸੀਂ ਇੰਨੀਆਂ ਫੀਸਾਂ ਨਾ ਵਧਾਓ। ਇਹਨਾਂ ਨੇ ਸਾਡੀ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਸੁਣੀ ਸੀਗੀ।
ਹੂੰ ਹੂੰ ਫਿਰ?
ਫਿਰ ਯਾਨੀ ਕਿ ਫਿਰ ਅਸੀਂ ਅੱਕ ਜਿਵੇਂ ਕਹਿ ਦਈਏ, ਸਾਨੂੰ ਯਾਨੀ ਕਿ ਡਿਵੀਜ਼ਨਲ ਕਮਿਸ਼ਨਰ ਵੱਲ ਐਪਲੀਕੇਸ਼ਨਾਂ ਪਾਉਣੀਆਂ ਪਈਆਂ।
ਹੂੰ
ਉਹਨਾਂ ਨੇ ਯਾਨੀ ਕਿ ਫਿਰ ਆਪਦਾ ਇੱਕ ਅਫਸਰ ਲਾਇਆ ਸੀਗਾ ਪ੍ਰਗਟ ਸਿੰਘ ਬਰਾੜ।
ਹੂੰ ਹੂੰ ਡੀ ਓ ਸੀਗੇ ਉਹ।
ਉਹਨਾਂ ਨੇ ਯਾਨੀ ਕਿ ਵਾਰ, ਹਾਂਜੀ, ਡੀ ਓ ਪ੍ਰਗਟ ਸਿੰਘ ਬਰਾੜ, ਉਹਨਾਂ ਨੇ ਚੈਕਿੰਗ ਕੀਤੀ ਤੇ ਸਕੂਲ ਸਕੂਲ ਦੇ ਵਿੱਚ ਬਹੁਤ ਜ਼ਿਆਦੀਆਂ ਐਸੀਆਂ ਕੰਡੀਸ਼ਨਾਂ ਪਾਈਆਂ ਗਈਆਂ ਜੋ ਯਾਨੀ ਕਿ ਇਨਲੀਗਲ ਸੀਗੀਆਂ, ਜਿਸ ਦਾ ਬਕਾਇਦਾ ਸਬੂਤ ਵੀ ਮੇਰੇ ਕੋਲ ਪਿਆ ਜੀ।
ਹੂੰ ਹੂੰ ਬਿਲਕੁਲ, ਉਹਨਾਂ ਨੇ ਰਿਪੋਰਟ ਜਾਰੀ ਕੀਤੀ।
ਹਾਂਜੀ, ਰਿਪੋਰਟ ਜਾਰੀ ਕੀਤੀ ਸੀਗੀ।
ਹੂੰ
ਅਤੇ ਜਿਹੜੀ ਜਗ੍ਹਾ ਸੀਗੀ, ਹੁਣ ਤਾਂ ਸਕੂਲ ਨੂੰ ਮਾਨਤਾ ਉਹਦੇ ਮਿਲਣੀ ਜਦੋਂ ਸਕੂਲ ਕੋਲ ਪਲੇਗਰਾਊਂਡ ਹੋਊਗਾ ਜੀ। ਠੀਕ ਹੈ ਜੀ।
ਹੂੰ
ਸਾਰੀ ਅਸੀਂ ਆਰ ਟੀ ਆਈਆਂ ਪਾਈਆਂ, ਆਰ ਟੀ I ਤੋਂ ਸਾਨੂੰ ਤਹਿ ਜ਼ੋਰ ਪਤਾ ਲੱਗਿਆ ਲੈ ਵੀ ਇਹਨਾਂ ਕੋਲ ਤਾਂ ਪਲੇਗਰਾਊਂਡ ਹੀ ਹੈ ਨਹੀਂ। ਇਹ ਪਲੇਗਰਾਊਂਡ ਇਹਨਾਂ ਨੇ ਯਾਨੀ ਕਿ ਝਗੜੇ ਤੋਂ ਬਾਅਦ ਲਈ ਸੀਗੀ।
ਹੂੰ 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 ਝਗੜੇ ਤੋਂ ਬਾਅਦ ਤੁਹਾਡੇ ਨਾਲ ਕਿਹੜੇ ਮਹੀਨੇ ਦੇ ਵਿੱਚ, ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿਹੜੇ ਮਹੀਨੇ?
ਹਾਂਜੀ ਹਾਂਜੀ। ਇਹ ਮੈਂ ਅਪ੍ਰੈਲ ਦੋ ਹਜ਼ਾਰ ਸਤਾਰਾਂ ਤੋਂ ਸਟਾਰਟ ਕੀਤਾ ਸੀਗਾ ਜੀ।
ਓਕੇ। ਤੇ ਇਹ ਛੱਬੀ ਜੂਨ ਦੋ ਹਜ਼ਾਰ ਸਤਾਰਾਂ ਨੂੰ ਰਜਿਸਟਰੀ ਹੋਈ ਹੈ ਸਾਢੇ ਚਾਰ ਏਕੜ ਦੀ।
ਹਾਂ, ਅਪ੍ਰੈਲ ਦੋ ਹਜ਼ਾਰ ਸਤਾਰਾਂ ਤੋਂ। ਹਾਂਜੀ, ਝਗੜੇ ਤੋਂ ਬਾਅਦ ਜੀ, ਝਗੜੇ ਤੋਂ ਬਾਅਦ।
ਇਹਦਾ ਮਤਲਬ ਤੁਹਾਡੇ ਝਗੜੇ ਤੋਂ ਬਾਅਦ ਹੀ ਇਹਨਾਂ ਨੂੰ ਖਰੀਦਣੀ ਪਈ, ਖਰੀਦਣੀ ਪਈ ਇਹਨਾਂ ਨੂੰ, ਮਜ- ਮਜਬੂਰੀ 'ਚ ਖਰੀਦਣੀ ਪਈ।
ਹਾਂਜੀ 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 ਹਾਂਜੀ। ਨਹੀਂ, ਦੇਖੋ, ਆਪਾਂ ਇਹ ਮਜਬੂਰੀ ਤਾਂ ਕਹਿ ਨਹੀਂ ਸਕਦੇ ਗੇ, ਹੁਣ ਇਹ ਇਹਨਾਂ ਨੂੰ ਪਤਾ ਜਗ੍ਹਾ ਜਿਹੜੀ ਇਹਨਾਂ ਨੇ ਲਈ ਹੈ, ਕਿਉਂਕਿ ਮੈਨੂੰ ਇੰਨਾ ਪਤਾ ਵੀ ਮੇਰੇ ਝਗੜੇ ਤੋਂ ਬਾਅਦ ਇਹਨਾਂ ਨੇ ਜਗ੍ਹਾ ਲਈ ਹੈ।
ਹੂੰ ਹੂੰ ਓਕੇ, ਠੀਕ ਹੈ, ਓਕੇ ਜੀ, ਧੰਨਵਾਦ।
ਹਾਂਜੀ ਹਾਂਜੀ।